ਗੁਰੂ ਨਾਨਕ ਪੁਰਸ਼ੋਤਮੰ ਪਰਮ ਪਾਵਨ ਨਾਥ, ਜੁਗਲ ਚਰਨ ਮਮ ਬੰਦਨਾ, ਧਰ ਪਰ ਧਰ ਕਰ ਮਾਥ। ਜਿਨ੍ਹਾਂ ਦਸੰਦੜਿਆਂ ਦੁਰਮਤ ਵੰਜੇ, ਮਿੱਤਰ ਅਸਾਡੜੇ ਸੇਈ। ਹਉ ਢੁੰਢੇਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇਈ।
ਮੇਰੀ ਮੇਰੀ ਕਰਦਾ ਬੰਦਿਆ, ਨਾ ਮੇਰੀ ਨਾ ਤੇਰੀ, ਇਹ ਤਨ ਆਖਰਕਾਰ ਨ ਹੋਣਾ, ਅੰਤ ਖਾਕ ਦੀ ਢੇਰੀ। ਘੜਿਆ ਭਾਂਡਾ ਭੱਜ ਕੇ ਰਹਿਣਾ, ਕਿਆ ਰਾਜਾ ਕਿਆ ਰਾਣਾ। ਜਗਤ ਮੁਸਾਫਰ ਖਾਨਾ ਵੀਰ ਜੀ, ਜੋਗੀ ਵਾਲੀ ਫੇਰੀ।
ਰੂਹ ਖੁਸ਼ਕ ਥਲਾਂ ਜੋ ਹੋਈ, ਜਿੰਦ ਪ੍ਰੇਮ ਦਾ ਮੰਗੇ ਪਾਣੀ। ਹੇ ਪਾਕ ਮੁਹੱਬਤਾਂ ਵਾਲੇ, ਤੇਰੀ ਰਹਿਮਤ ਜੀਵੇ ਪੁਰਾਣੀ।
ਓ ਤੂੰ ਸੌ ਸਾਗਰ ਰਸ ਭਰਿਆ, ਵਾ ਸਿਦਕਾਂ ਦੇ ਵਣਜਾਰੇ ਹਰੀ ਮਰਾਰੇ। ਕਿਰਪਾ ਨਿਧ ਠਾਕਰ ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦੀਦਾਰੇ।
ਰੂਹ ਖੁਸ਼ਕ ਥਲਾਂ ਜੋ ਹੋਈ, ਜਿੰਦ ਪ੍ਰੇਮ ਦਾ ਮੰਗੇ ਪਾਣੀ। ਹੇ ਪਾਕ ਮੁਹੱਬਤਾਂ ਵਾਲੇ, ਤੇਰੀ ਰਹਿਮਤ ਜੀਵੇ ਪੁਰਾਣੀ।
ਓ ਤੂੰ ਸੌ ਸਾਗਰ ਰਸ ਭਰਿਆ, ਵਾ ਸਿਦਕਾਂ ਦੇ ਵਣਜਾਰੇ ਹਰੀ ਮਰਾਰੇ। ਕਿਰਪਾ ਨਿਧ ਠਾਕਰ ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦੀਦਾਰੇ।
ਚੇਟਕ ਜਿਹੀ ਦਿਲ ਨੂੰ ਲੱਗ ਗਈ, ਰਹਿ ਨੀਰ ਲੋਚਣੋਂ ਵਹਿੰਦਾ। ਨੈਣਾਂ ਚੋਂ ਨੀਂਦਰ ਮੁੱਕ ਗਈ, ਤਨ ਬਿਰਹੋ ਝੋਟਾ ਸਹਿੰਦਾ।
ਜਿਉ ਤਾਰਿਆ ਲਾਲੋ ਸੈਦਾ, ਜਿਉ ਤਾਰਿਆ ਲਾਲੋ ਸੈਦਾ, ਕਈ ਠੱਗ ਚੋਰ ਬਰਿਆਰੇ ਗਲ ਲਾ ਤਾਰੇ। ਕਿਰਪਾ ਨਿਧ ਠਾਕਰ ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦੀਦਾਰੇ।
ਮੈਂ ਮੰਗਾਂ ਖੈਰ ਅਨਾੜੀ, ਮੈਂ ਮੰਗਾ ਖੈਰ ਅਨਾੜੀ, ਨਹੀਂ ਵੱਲ ਮੰਗਣ ਦਾ ਆਉਂਦਾ। ਹਰ ਹਰਫੇ ਗਲਤੀ ਹੋਵੇ, ਨਹੀਂ ਪਤਾ ਕਿਵੇਂ ਤੁਧ ਭਾਉਂਦਾ।
ਓ ਨਾ ਗਿਣਤੀ ਮਿਣਤੀ ਜਾਣਾ, ਨਾ ਗਿਣਤੀ ਮਿਣਤੀ ਜਾਣਾ, ਨਾ ਤੋਲ ਤਰਾਤ ਵਿਚਾਰੇ ਹੌਲੇ ਭਾਰੇ। ਕਿਰਪਾ ਨਿਧ ਠਾਕਰ ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦੀਦਾਰੇ।
ਦਿਲ ਚਾਹੁੰਦਾ ਦਰਸ਼ ਦਿਆਲੂ, ਪਰ ਰਾਹ ਕਿਹੜਾ ਨਹੀਂ ਸੁੱਝਦਾ। ਮਿਲਿਆ ਬਿਨ ਸ਼ਾਤ ਨਾ ਹੋਵੇ, ਦਿਲ ਦੂਜ ਅਗਨ ਵਿੱਚ ਭੁੱਜਦਾ।
ਓ ਰਾਹ ਘਰ ਆਪਣੇ ਦਾ ਦੱਸ ਦੇ, ਹਨ ਕਿਸ ਥਾਂ ਬੰਕੀ ਦੀਵਾਰੇ ਮੇਨ ਚੁਬਾਰੇ। ਕਿਰਪਾ ਨਿਧ ਠਾਕੁਰ ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦੀਦਾਰੇ।
ਅਣਜਾਣਿਆ ਹੋਮੀ ਸਿੱਧਰਾ, ਵਿਦਵਾਨ ਕਰਨ ਕੋਈ ਬਾਤਾਂ। ਰੂਹ ਪਈ ਚੱਕਰਾਂ ਵਿੱਚ ਕੰਬਲੀ, ਮੈਨੂੰ ਦੱਸ ਗਈ ਦਿਨ ਤੇ ਰਾਤਾਂ।
ਓ ਪੱਗ ਡੰਡੀਆਂ ਜੋ ਮੈਂ ਪੜ੍ਹੀਆਂ, ਨਾ ਲਾਵਣ ਕਿਸੇ ਕਿਨਾਰੇ, ਤੁਰ ਤੁਰ ਹਾਰੇ। ਓ ਪੱਗ ਡੰਡੀਆਂ ਜੋ ਮੈਂ ਪੜ੍ਹੀਆਂ, ਨਾ ਲਾਵਣ ਕਿਸੇ ਕਿਨਾਰੇ, ਤੁਰ ਤੁਰ ਹਾਰੇ। ਕਿਰਪਾ ਨਿਧ ਠਾਕੁਰ ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦੀਦਾਰੇ।
ਕੋਈ ਰੂਪ ਇਲਾਹੀ ਦੱਸਦਾ, ਕੋਈ ਨੈਣ ਤਿੱਖੇ ਕਹੇ ਸੌਲਾ, ਕੋਈ ਰਾਮ ਬਿਸ਼ਨ ਕਹੈ ਬਰਮਾ, ਕੋਈ ਗੋਬਿੰਦ ਕਹੈ ਕੋਈ ਮੌਲਾ।
ਓ ਕੋਈ ਅਮਨ ਮਸੀਹਾ ਦੱਸੇ, ਕੋਈ ਅਮਨ ਮਸੀਹਾ ਦੱਸੇ, ਕੋਈ ਜੰਗੀ ਮਾਰ ਕਰਾਰੇ, ਹੌਲੇ ਭਾਰੇ। ਕਿਰਪਾ ਨਿਧ ਠਾਕੁਰ ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦੀਦਾਰੇ।
ਥਾਂ ਲੱਗੇ ਕੋਈ ਨਾ ਸਾਈਆਂ, ਥਾਂ ਲੱਗੇ ਕੋਈ ਨਾ ਸਾਈਆਂ, ਮੈਂ ਝੱਲ ਵਲੱਲਾ ਹੋਇਆ। ਮੇਰਾ ਤਨ ਬਿਰਹੋ ਨੇ ਕੁੱਠਾ, ਮਨ ਦਰਦਾਂ ਹਾਰਾ ਰੋਇਆ।
ਓ ਮੇਰੀ ਕੂਕ ਸੁਣੀ ਵੇ ਮਾਹੀਆ, ਦੇ ਚਾਨਣ ਦੇ ਚਮਕਾਰੇ, ਨੂਰ ਮਰਾਰੇ।
ਮੇਰੀ ਕੂਕ ਸੁਣੀ ਵੇ ਮਾਹੀਆ, ਦੇ ਚਾਨਣ ਦੇ ਚਮਕਾਰੇ ਨੂਰ ਮਰਾਰੇ। ਕਿਰਪਾ ਨਿਧ ਠਾਕੁਰ ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦੀਦਾਰੇ।
ਰਾਹ ਖੁਰਪੇ ਰਾਤ ਹਨੇਰੀ, ਹਰ ਗਲੀ ਵਲਾਵਿਆਂ ਵਾਲੀ, ਨਾ ਪਤਾ ਮੁਕੰਮਲ ਮਿਲਿਆ ਓਏ, ਨਾ ਪਤਾ ਮੁਕੰਮਲ ਮਿਲਿਆ, ਤੇਰੇ ਸ਼ਹਿਰ ਦੀ ਹਰ ਗੁੱਟ ਭਾਲੀ।
ਓ ਸਭ ਉਂਗਲ ਅੱਗੇ ਨੂੰ ਕਰਦੇ, ਕਈ ਬਾਹਮਣ ਮੁੱਲਾ ਵਿਚਾਰੇ, ਹੋਰ ਕਈ ਸਾਰੇ। ਕਿਰਪਾ ਨਿਧ ਠਾਕੁਰ ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦੀਦਾਰ।
ਮੇਰੇ ਐਬ ਗੁਨਾਹ ਸਭ ਭੁੱਲ ਕੇ ਤੂੰ ਲਾ ਲੋ ਦਰ ਦਾ ਕਾਮਾ, ਮੈਂ ਪੱਖਾ ਪਾਣੀ ਫੇਰਾਂ ਤੇਰੇ ਦਰ ਤੇ ਨਿਸ ਦਿਨ ਰਾਮਾ।
ਓ ਜਿੰਦ ਪਈ ਕਿਰਾਏ ਕਮਲੀ, ਆ ਜਿੰਦ ਪਈ ਕਿਰਾਏ ਕਮਲੀ, ਝੱਲੀ ਨੂੰ ਕੌਣ ਸਤਿਕਾਰੇ ਬਾਝ ਤੁਮਾਰੇ। ਕਿਰਪਾ ਨਿਧ ਠਾਕੁਰ ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦੀਦਾਰ।
ਤੂੰ ਕਿਹੜਾ ਬਾਦਸ਼ਾਹ ਥਾਪੇ, ਤੂੰ ਕਿਹੜਾ ਬਾਦਸ਼ਾਹ ਥਾਪੇ, ਚਿੜੀਆਂ ਤੋਂ ਬਾਜ ਤੜਾਉਣਾ, ਤੂੰ ਮਾਲਕ ਨਫਰੋ ਕਰਦਾ, ਗੂੰਗਿਆਂ ਤੋਂ ਗੀਤ ਪੜ੍ਹਾਉਣਾ।
ਓ ਹੱਥ ਰੱਖ ਬੈਂਕੇ ਦੇ ਸਿਰ ਤੇ, ਸਮਝਾ ਦਿਓ ਗੁਪਤ ਇਸ਼ਾਰੇ ਜਾਵਾ ਵਾਰੇ। ਕਿਰਪਾ ਨਿਧ ਠਾਕੁਰ ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ,
ਦਿਓ ਦੀਦਾਰੇ।